ਤੀਜਾ ਹਾਰਟ ਅਟੈਕ ਅੱਜ ਸਵੇਰ ਆਉਂਦਾ ਸਾਢੇ ਸੱਤ ਦੇ ਕਰੀਬ, ਜਿਹੜਾ ਇਹ ਸਵੇਰੇ ਸੱਤ ਸਾਢੇ ਸੱਤ ਦੇ ਕਰੀਬ ਹਾਰਟ ਅਟੈਕ ਆਉਂਦਾ, ਜਿਸ ਤੋਂ ਬਾਅਦ ਉਹਨਾਂ ਦੇ ਜਿਹੜੇ ਬੋਡੀ ਪਾਰਟ ਨੇ ਬਿਲਕੁਲ ਮੂਵਮੈਂਟ ਕਰਨੋਂ ਹਟ ਜਾਂਦੇ। ਕਾਰਡੀਅਕ ਅਰੈਸਟ ਆਇਆ ਔਰ ਉਸ ਤੋਂ ਬਾਅਦ ਲਗਾਤਾਰ ਤੁਸੀਂ ਦੇਖੋ ਕਿਸ ਪ੍ਰਕਾਰ ਦੀ ਸਿਕਿਉਰਿਟੀ ਜਿਹੜੀ ਇੱਥੇ ਤਾਇਨਾਤ ਕੀਤੀ ਗਈ ਹੈ। ਦਸ ਪਚਵੰਜਾ ਤੇ ਯਾਨੀ ਕਿ ਗਿਆਰਾਂ ਵਜੇ ਤੁਸੀਂ ਤਕਰੀਬਨ ਲਗਾ ਲਓ Rajvir Jawanda ਜਿਹੜਾ ਇਸ ਸੰਸਾਰ ਨੂੰ ਛੱਡ ਗਿਆ। ਸਾਰੀ ਫੈਮਿਲੀ ਉਹਨਾਂ ਦੀ ਪਿੰਡ ਵੱਲ ਜਾ ਚੁੱਕੀ ਹੈ ਤੇ ਉਹਨਾਂ ਦੀ ਮ੍ਰਿਤਕ ਦੇਹ ਨੂੰ ਵੀ ਪਿੰਡ ਜਿਹੜਾ ਲੈ ਕੇ ਜਾਇਆ ਜਾਏਗਾ। ਪੂਰੀ ਸਿਕਿਉਰਿਟੀ ਜਿਹੜੀ ਇੱਥੇ ਵਧਾਈ ਗਈ ਹੈ, ਤਾਂ ਲਗਾਤਾਰ ਸਾਰੇ ਸਿੰਗਰ ਜਿਹੜੇ ਇੱਥੇ ਪਹੁੰਚ ਰਹੇ ਨੇ। Pro Punjab Tv ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਮਨਦੀਪ ਜੋਤ ਸਿੰਘ। ਤਾਂ Fortis ਦੇ ਡਾਕਟਰਸ ਦੇ ਵੱਲੋਂ ਡਿਕਲੇਅਰ ਕਰ ਦਿੱਤਾ ਗਿਆ Rajvir Jawanda ਦੀ ਮੌਤ ਨੂੰ ਲੈ ਕੇ ਇੱਕ ਵੱਡੀ ਅਪਡੇਟ। Fortis ਦੇ ਡਾਕਟਰਸ ਦੇ ਵੱਲੋਂ ਮੈਡੀਕਲ ਬੁਲੇਟਿਨ ਭੇਜਿਆ ਗਿਆ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਸਵੇਰੇ ਜਿਹੜਾ ਦਸ ਪਚਵੰਜਾ ਤੇ ਯਾਨੀ ਕਿ ਗਿਆਰਾਂ ਵਜੇ ਤੁਸੀਂ ਤਕਰੀਬਨ ਲਗਾ ਲਓ Rajvir Jawanda ਜਿਹੜਾ ਇਸ ਸੰਸਾਰ ਨੂੰ ਛੱਡ ਗਏ ਔਰ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਹੁਣ ਉਹਨਾਂ ਦੇ ਪਿੰਡ ਇੱਥੋਂ ਜਾਇਆ ਜਾਏਗਾ। ਸਾਰੀ ਫੈਮਿਲੀ ਉਹਨਾਂ ਦੀ ਪਿੰਡ ਵੱਲ ਜਾ ਚੁੱਕੀ ਹੈ ਤੇ ਉਹਨਾਂ ਦੀ ਮ੍ਰਿਤਕ ਦੇਹ ਨੂੰ ਵੀ ਪਿੰਡ ਜਿਹੜਾ ਲੈ ਕੇ ਜਾਇਆ ਜਾਏਗਾ। ਤਾਂ ਸਵੇਰੇ ਸਵੇਰੇ ਤੁਹਾਨੂੰ ਦੱਸ ਦਈਏ ਕਿ ਉਹਨਾਂ ਨੂੰ ਹਾਰਟ ਅਟੈਕ ਆਇਆ। ਜਿਵੇਂ ਅਸੀਂ ਤੁਹਾਨੂੰ ਲਗਾਤਾਰ ਦੱਸ ਰਹੇ ਸੀ ਕਿ ਦੋ ਕਾਰਡੀਅਕ ਅਰੈਸਟ ਆਏ ਨੇ। ਇੱਕ ਤਾਂ ਜਦੋਂ ਇਮੀਡੀਏਟਲੀ ਐਕਸੀਡੈਂਟ ਜਦੋਂ ਹੁੰਦਾ ਉਸ ਸਮੇਂ ਆਉਂਦਾ। ਉਸ ਸਮੇਂ ਕਿਉਂ ਆਉਂਦਾ? ਕਿਉਂਕਿ ਬ੍ਰੇਨ ਨੂੰ ਆਕਸੀਜਨ ਨਹੀਂ ਪਹੁੰਚਦੀ ਕਿਸੇ ਵੀ ਜਗ੍ਹਾ ਦੇ ਉੱਪਰ, ਹਾਰਟ ਨੂੰ ਹਾਰਟ ਤੋਂ ਬਿਨਾਂ ਕਿਸੇ ਜਗ੍ਹਾ ਦੇ ਉੱਪਰ ਆਕਸੀਜਨ ਨਹੀਂ, ਜਿਹੜਾ ਬਲੱਡ ਸਰਕੂਲੇਸ਼ਨ ਆ ਉਹ ਨਹੀਂ ਹੁੰਦੀ, ਜਿਹਦੇ ਕਰਕੇ ਸਭ ਤੋਂ ਪਹਿਲਾਂ ਕਾਰਡੀਅਕ ਅਰੈਸਟ ਉੱਥੇ ਆਉਂਦਾ। ਦੂਜਾ ਕਾਰਡੀਅਕ ਅਰੈਸਟ ਆਉਂਦਾ ਜਦੋਂ ਇੱਥੇ ਸਰਜਰੀ ਦੇ ਲਈ ਲਿਆਂਦਾ ਗਿਆ ਸੀ, ਤਾਂ ਉਦੋਂ ਬੀਪੀ ਕੰਟਰੋਲ 'ਚ ਨਹੀਂ ਆਇਆ, ਉਦੋਂ ਆਇਆ। ਤੇ ਤੀਜਾ ਹਾਰਟ ਅਟੈਕ ਅੱਜ ਸਵੇਰ ਆਉਂਦਾ ਸਾਢੇ ਸੱਤ ਦੇ ਕਰੀਬ, ਜਿਹੜਾ ਇਹ ਸਵੇਰੇ ਸੱਤ ਸਾਢੇ ਸੱਤ ਦੇ ਕਰੀਬ ਹਾਰਟ ਅਟੈਕ ਆਉਂਦਾ, ਜਿਸ ਤੋਂ ਬਾਅਦ ਉਹਨਾਂ ਦੇ ਜਿਹੜੇ ਬੋਡੀ ਪਾਰਟ ਨੇ ਬਿਲਕੁਲ ਮੂਵਮੈਂਟ ਕਰਨੋਂ ਹਟ ਜਾਂਦੇ। ਕੋਈ ਵੀ ਅੰਦਰੂਨੀ ਜਿਹੜੇ ਪਾਰਟ ਸੀ, ਨਾ ਹੀ ਉਹਨਾਂ ਦੀ ਧੜਕਣ ਦੇ ਵਿੱਚ ਕੋਈ ਸੁਧਾਰ ਆਇਆ। ਹਾਲਾਂਕਿ ਵੈਂਟੀਲੇਟਰ ਦੇ ਉੱਪਰ ਬਾਅਦ ਦੇ ਵਿੱਚ ਵੀ ਲਗਾਇਆ ਗਿਆ ਲਗਾਤਾਰ ਹਾਰਟ ਬੀਟ ਨੂੰ ਸਟੇਬਲ ਕਰਨ ਦੇ ਲਈ, ਕਿਉਂਕਿ ਵੈਂਟੀਲੇਟਰ ਕੀ ਹੈ? ਵੈਂਟੀਲੇਟਰ ਇੱਕ ਆਰਟੀਫਿਸ਼ੀਅਲ ਸਾਹ ਹੁੰਦੇ ਨੇ। ਉੱਥੇ ਚਾਹੇ ਤੁਸੀਂ ਬੰਦੇ ਨੂੰ ਸਾਲ ਰੱਖ ਲਓ, ਚਾਹੇ ਛੇ ਮਹੀਨੇ ਰੱਖ ਲਓ, ਪਰ ਉਹ ਚੀਜ਼ਾਂ ਦਾ ਕੋਈ ਫਾਇਦਾ ਨਹੀਂ ਹੁੰਦਾ। ਪਰ ਗੱਲ ਉੱਥੇ ਹੈ ਕਿ ਪਰਿਵਾਰ ਜਿਹੜਾ ਹੈਗਾ, ਪਰਿਵਾਰ ਨੂੰ ਭਾਣਾ ਮੰਨਣ ਦੇ ਵਿੱਚ ਬਹੁਤ ਜਿਹੜਾ ਇਹ ਗੱਲਾਂ ਜਦੋਂ ਹੁੰਦੀਆਂ ਨੇ ਉਦੋਂ ਬਹੁਤ ਔਖਾ ਲੱਗਦਾ। ਤਾਂ ਹੀ ਜਿਹੜਾ ਲਗਾਤਾਰ ਲੋਕ ਕਹਿ ਵੀ ਰਹੇ ਸੀ ਕਿ ਵੈਂਟੀਲੇਟਰ ਦੇ ਉੱਪਰ ਜਿਹੜਾ ਹੈਗਾ ਉਹ ਆਰਟੀਫਿਸ਼ੀਅਲ ਸਾਹ ਨੇ। ਤਾਂ ਹੁਣ Fortis ਦੇ ਬਾਅਦ ਦਵਿੰਦਰ ਇੱਕ ਵਾਰ ਦਿਖਾ ਦਿਓ, ਤੁਹਾਨੂੰ ਜਾਣਕਾਰੀ ਦੇ ਦਿੱਤੀ ਹੈ ਕਿ ਮੈਡੀਕਲ ਬੁਲੇਟਿਨ ਆ ਚੁੱਕਿਆ। Fortis ਦੇ ਡਾਕਟਰਸ ਦੇ ਵੱਲੋਂ ਡਿਕਲੇਅਰ ਕਰ ਦਿੱਤਾ ਗਿਆ ਕਿ ਸਵੇਰੇ ਦਸ ਪਚਵੰਜਾ ਤੇ ਯਾਨੀ ਕਿ ਗਿਆਰਾਂ ਕੁ ਵਜੇ Rajvir Jawanda ਜਿਹੜਾ ਉਹਨਾਂ ਦੀ ਮੌਤ ਹੋ ਗਈ, ਉਹਨਾਂ ਦਾ ਦੇਹਾਂਤ ਹੋ ਗਿਆ। ਪਰ ਉਸ ਤੋਂ ਪਹਿਲਾਂ ਜਿਵੇਂ ਤੁਹਾਨੂੰ ਦੱਸਿਆ ਕਿ ਜਦੋਂ ਕਾਰਡੀਅਕ ਅਰੈਸਟ ਆਇਆ ਸੀ ਤਾਂ ਉਸ ਸਮੇਂ ਹੀ ਜਿਹੜਾ ਉਹਨਾਂ ਦੇ ਸਾਹ ਪੂਰੇ ਹੋ ਗਏ ਸੀ। ਉਸ ਤੋਂ ਬਾਅਦ ਲਗਾਤਾਰ ਸਾਰੀ ਇੰਡਸਟਰੀ ਇੱਥੇ ਪਹੁੰਚਣੀ ਸ਼ੁਰੂ ਹੋਈ ਹੈ। ਦਵਿੰਦਰ ਇੱਕ ਵਾਰ ਜ਼ਰੂਰ ਜਿਹੜਾ ਦਿਖਾਓ Fortis ਦੇ ਐਮਰਜੈਂਸੀ ਵਾਰਡ ਦੇ ਬਾਹਰ, ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋਵੋਗੇ, ਬਹੁਤ ਸਾਰੇ ਲੋਕ ਇੱਥੇ ਪਹੁੰਚ ਰਹੇ ਨੇ, ਆਰਟਿਸਟ ਪਹੁੰਚ ਰਹੇ ਨੇ, ਗੁਰਪ੍ਰੀਤ ਸਿੰਘ ਜੀਪੀ ਇੱਥੇ ਆਏ ਔਰ ਹੁਣੇ ਹੁਣੇ ਤੁਹਾਨੂੰ ਦੱਸ ਦਈਏ ਕਿ ਰੁਪਿੰਦਰ ਹਾਂਡਾ ਆ ਕੇ ਗਏ ਨੇ ਔਰ ਸਾਰੇ ਸਿੰਗਰ ਗਿੱਪੀ ਗਰੇਵਾਲ ਹੁਣ ਤੁਸੀਂ ਦੇਖ ਸਕਦੇ ਹੋਵੋਗੇ ਸਾਹਮਣੇ ਪੂਰੀ ਸਿਕਿਉਰਿਟੀ ਜਿਹੜੀ ਇੱਥੇ ਵਧਾਈ ਗਈ ਹੈ। ਤਾਂ ਲਗਾਤਾਰ ਸਾਰੇ ਸਿੰਗਰ ਜਿਹੜੇ ਇੱਥੇ ਪਹੁੰਚ ਰਹੇ ਨੇ। Fortis ਦੇ ਡਾਕਟਰਸ ਦੇ ਵੱਲੋਂ ਡਿਕਲੇਅਰ ਕਰ ਦਿੱਤਾ ਗਿਆ ਹੈ ਦਸ ਪਚਵੰਜਾ ਤੇ ਉਹਨਾਂ ਦੀ ਜਿਹੜੀ ਮੌਤ ਦੀ ਖਬਰ ਹੈ ਇਹ ਉਹਨਾਂ ਦੇ ਵੱਲੋਂ ਲਿਖੀ ਗਈ ਹੈ ਕਿ ਦਸ ਪਚਵੰਜਾ ਤੇ ਉਹਨਾਂ ਦੀ ਮੌਤ ਹੋ ਚੁੱਕੀ ਸੀ, ਦੇਹਾਂਤ ਹੋ ਚੁੱਕਿਆ ਸੀ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ, Fortis ਦੇ ਬਾਹਰ ਅਸੀਂ ਲਗਾਤਾਰ ਰਿਪੋਰਟਿੰਗ ਤੁਹਾਨੂੰ ਦਿਖਾ ਰਹੇ ਹਾਂ। ਔਰ ਇੱਕ ਵਾਰ ਫਿਰ ਤੋਂ ਜਿਹੜਾ ਦਵਿੰਦਰ ਜਿਹੜਾ ਹੈ ਤਸਵੀਰਾਂ ਜ਼ਰੂਰ ਦਿਖਾਈ ਚੱਲੋ ਨਾਲ ਨਾਲ, ਕਿਉਂਕਿ ਲਗਾਤਾਰ ਲੋਕ ਜਿਹੜਾ ਦੇਖ ਦੇਖ ਰਹੇ ਨੇ। ਲੋਕ ਜਿਹੜੇ ਸਾਰੀ ਦੁਨੀਆ ਦੇ ਵਿੱਚ ਜਿੱਥੇ ਅਰਦਾਸਾਂ ਹੋਈਆਂ, ਬਹੁਤ ਸਾਰੇ ਲੋਕਾਂ ਨੇ ਜਿਹੜੀਆਂ ਦੁਆਵਾਂ ਕੀਤੀਆਂ, ਤਾਂ ਤੁਸੀਂ ਉੱਥੇ ਦੇਖ ਸਕਦੇ ਹੋਗੇ ਹੁਣ ਜਿਹੜਾ ਹੈਗਾ Rajvir Jawanda ਦੇ ਬਹੁਤ ਸਾਰੇ ਦੋਸਤ ਉਹਨਾਂ ਨੂੰ ਮਿਲ ਕੇ ਵੀ ਵਾਪਸ ਆ ਰਹੇ ਨੇ। ਤਾਂ ਉਹ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਡਾਕਟਰਸ ਦੇ ਵੱਲੋਂ ਡਿਕਲੇਅਰ ਕੀਤਾ ਗਿਆ ਹੈਗਾ। ਦਸ ਪਚਵੰਜਾ ਤੇ ਆਖਰੀ ਸਾਹ ਲਏ ਨੇ। ਇਹ ਡਾਕਟਰਸ ਦੇ ਵੱਲੋਂ ਮੈਡੀਕਲ ਬੁਲੇਟਿਨ ਜੋ ਭੇਜਿਆ, ਹੁਣੇ ਹੁਣੇ ਜੋ ਮੈਡੀਕਲ ਬੁਲੇਟਿਨ ਭੇਜਿਆ, ਉਸ ਦੇ ਵਿੱਚ ਇਹ ਗੱਲ ਲਿਖੀ ਗਈ ਹੈ। ਤੁਹਾਨੂੰ ਦੱਸਿਆ ਸੀ ਕਿ ਕਾਰਡੀਅਕ ਅਰੈਸਟ ਆਇਆ ਅੱਜ ਸਵੇਰੇ ਸਵੇਰੇ ਕਾਰਡੀਅਕ ਅਰੈਸਟ ਆਇਆ, ਔਰ ਉਸ ਤੋਂ ਬਾਅਦ ਲਗਾਤਾਰ ਤੁਸੀਂ ਦੇਖੋ ਕਿਸ ਪ੍ਰਕਾਰ ਦੀ ਸਿਕਿਉਰਿਟੀ ਜਿਹੜੀ ਇੱਥੇ ਤਾਇਨਾਤ ਕੀਤੀ ਗਈ ਹੈ। ਦਸ ਪਚਵੰਜਾ ਤੇ ਯਾਨੀ ਕਿ ਗਿਆਰਾਂ ਵਜੇ ਤੁਸੀਂ ਤਕਰੀਬਨ ਲਗਾ ਲਓ Rajvir Jawanda ਜਿਹੜਾ ਇਸ ਸੰਸਾਰ ਨੂੰ ਛੱਡ ਗਏ। ਔਰ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਹੁਣ ਉਹਨਾਂ ਦੇ ਪਿੰਡ ਇੱਥੋਂ ਜਾਇਆ ਜਾਏਗਾ, ਸਾਰੀ ਫੈਮਿਲੀ ਉਹਨਾਂ ਦੀ ਪਿੰਡ ਵੱਲ ਜਾ ਚੁੱਕੀ ਹੈ ਤੇ ਉਹਨਾਂ ਦੀ ਮ੍ਰਿਤਕ ਦੇਹ ਨੂੰ ਵੀ ਪਿੰਡ ਜਿਹੜਾ ਲੈ ਕੇ ਜਾਇਆ ਜਾਏਗਾ। ਤਾਂ ਸਵੇਰੇ ਸਵੇਰੇ ਤੁਹਾਨੂੰ ਦੱਸ ਦਈਏ ਕਿ ਉਹਨਾਂ ਨੂੰ ਹਾਰਟ ਅਟੈਕ ਆਇਆ। ਜਿਵੇਂ ਅਸੀਂ ਤੁਹਾਨੂੰ ਲਗਾਤਾਰ ਦੱਸ ਰਹੇ ਸੀ ਕਿ ਦੋ ਕਾਰਡੀਅਕ ਅਰੈਸਟ ਆਏ ਨੇ। ਇੱਕ ਤਾਂ ਜਦੋਂ ਇਮੀਡੀਏਟਲੀ ਐਕਸੀਡੈਂਟ ਜਦੋਂ ਹੁੰਦਾ ਉਸ ਸਮੇਂ ਆਉਂਦਾ, ਉਸ ਸਮੇਂ ਕਿਉਂ ਆਉਂਦਾ? ਕਿਉਂਕਿ ਬ੍ਰੇਨ ਨੂੰ ਆਕਸੀਜਨ ਨਹੀਂ ਪਹੁੰਚਦੀ ਕਿਸੇ ਵੀ ਜਗ੍ਹਾ ਦੇ ਉੱਪਰ, ਹਾਰਟ ਨੂੰ ਹਾਰਟ ਤੋਂ ਬਿਨਾਂ ਕਿਸੇ ਜਗ੍ਹਾ ਦੇ ਉੱਪਰ ਆਕਸੀਜਨ ਨਹੀਂ, ਜਿਹੜਾ ਬਲੱਡ ਸਰਕੂਲੇਸ਼ਨ ਆ ਉਹ ਨਹੀਂ ਹੁੰਦੀ, ਜਿਹਦੇ ਕਰਕੇ ਸਭ ਤੋਂ ਪਹਿਲਾਂ ਕਾਰਡੀਅਕ ਅਰੈਸਟ ਉੱਥੇ ਆਉਂਦਾ। ਦੂਜਾ ਕਾਰਡੀਅਕ ਅਰੈਸਟ ਆਉਂਦਾ ਜਦੋਂ ਇੱਥੇ ਸਰਜਰੀ ਦੇ ਲਈ ਲਿਆਂਦਾ ਗਿਆ ਸੀ, ਤਾਂ ਉਦੋਂ ਬੀਪੀ ਕੰਟਰੋਲ 'ਚ ਨਹੀਂ ਆਇਆ, ਉਦੋਂ ਆਇਆ। ਤੇ ਤੀਜਾ ਹਾਰਟ ਅਟੈਕ ਅੱਜ ਸਵੇਰ ਆਉਂਦਾ ਸਾਢੇ ਸੱਤ ਦੇ ਕਰੀਬ, ਜਿਹੜਾ ਇਹ ਸਵੇਰੇ ਸੱਤ ਸਾਢੇ ਸੱਤ ਦੇ ਕਰੀਬ ਹਾਰਟ ਅਟੈਕ ਆਉਂਦਾ, ਜਿਸ ਤੋਂ ਬਾਅਦ ਉਹਨਾਂ ਦੇ ਜਿਹੜੇ ਬੋਡੀ ਪਾਰਟ ਨੇ ਬਿਲਕੁਲ ਮੂਵਮੈਂਟ ਕਰਨੋਂ ਹਟ ਜਾਂਦੇ ਆ। ਕੋਈ ਵੀ ਅੰਦਰੂਨੀ ਜਿਹੜੇ ਪਾਰਟ ਸੀ, ਨਾ ਹੀ ਉਹਨਾਂ ਦੀ ਧੜਕਣ ਦੇ ਵਿੱਚ ਕੋਈ ਸੁਧਾਰ ਆਇਆ। ਹਾਲਾਂਕਿ ਵੈਂਟੀਲੇਟਰ ਦੇ ਉੱਪਰ ਬਾਅਦ ਦੇ ਵਿੱਚ ਵੀ ਲਗਾਇਆ ਗਿਆ ਲਗਾਤਾਰ ਹਾਰਟ ਬੀਟ ਨੂੰ ਸਟੇਬਲ ਕਰਨ ਦੇ ਲਈ, ਕਿਉਂਕਿ ਵੈਂਟੀਲੇਟਰ ਕੀ ਹੈ? ਵੈਂਟੀਲੇਟਰ ਇੱਕ ਆਰਟੀਫਿਸ਼ੀਅਲ ਸਾਹ ਹੁੰਦੇ ਨੇ। ਉੱਥੇ ਚਾਹੇ ਤੁਸੀਂ ਬੰਦੇ ਨੂੰ ਸਾਲ ਰੱਖ ਲਓ, ਚਾਹੇ ਛੇ ਮਹੀਨੇ ਰੱਖ ਲਓ, ਪਰ ਉਹ ਚੀਜ਼ਾਂ ਦਾ ਕੋਈ ਫਾਇਦਾ ਨਹੀਂ ਹੁੰਦਾ। ਪਰ ਗੱਲ ਉੱਥੇ ਹੈ ਕਿ ਪਰਿਵਾਰ ਜਿਹੜਾ ਹੈਗਾ, ਪਰਿਵਾਰ ਨੂੰ ਭਾਣਾ ਮੰਨਣ ਦੇ ਵਿੱਚ ਬਹੁਤ ਜਿਹੜਾ ਇਹ ਗੱਲਾਂ ਜਦੋਂ ਹੁੰਦੀਆਂ ਨੇ ਉਦੋਂ ਬਹੁਤ ਔਖਾ ਲੱਗਦਾ। ਤਾਂ ਹੀ ਜਿਹੜਾ ਲਗਾਤਾਰ ਲੋਕ ਕਹਿ ਵੀ ਰਹੇ ਸੀ ਕਿ ਵੈਂਟੀਲੇਟਰ ਦੇ ਉੱਪਰ ਜਿਹੜਾ ਹੈਗਾ ਉਹ ਆਰਟੀਫਿਸ਼ੀਅਲ ਸਾਹ ਨੇ। ਤਾਂ ਹੁਣ Fortis ਦੇ ਬਾਹਰ ਦਵਿੰਦਰ ਇੱਕ ਵਾਰ ਦਿਖਾ ਦਿਓ, ਤੁਹਾਨੂੰ ਜਾਣਕਾਰੀ ਦੇ ਦਿੱਤੀ ਹੈ ਕਿ ਮੈਡੀਕਲ ਬੁਲੇਟਿਨ ਆ ਚੁੱਕਿਆ। Fortis ਦੇ ਡਾਕਟਰਸ ਦੇ ਵੱਲੋਂ ਡਿਕਲੇਅਰ ਕਰ ਦਿੱਤਾ ਗਿਆ ਕਿ ਸਵੇਰੇ ਦਸ ਪਚਵੰਜਾ ਤੇ ਯਾਨੀ ਕਿ ਗਿਆਰਾਂ ਕੁ ਵਜੇ Rajvir Jawanda ਜਿਹੜਾ ਉਹਨਾਂ ਦੀ ਮੌਤ ਹੋ ਗਈ, ਉਹਨਾਂ ਦਾ ਦੇਹਾਂਤ ਹੋ ਗਿਆ। ਪਰ ਉਸ ਤੋਂ ਪਹਿਲਾਂ ਜਿਵੇਂ ਤੁਹਾਨੂੰ ਦੱਸਿਆ ਕਿ ਜਦੋਂ ਕਾਰਡੀਅਕ ਅਰੈਸਟ ਆਇਆ ਸੀ ਤਾਂ ਉਸ ਸਮੇਂ ਹੀ ਜਿਹੜਾ ਉਹਨਾਂ ਦੇ ਸਾਹ ਪੂਰੇ ਹੋ ਗਏ ਸੀ। ਉਸ ਤੋਂ ਬਾਅਦ ਲਗਾਤਾਰ ਸਾਰੀ ਇੰਡਸਟਰੀ ਇੱਥੇ ਪਹੁੰਚਣੀ ਸ਼ੁਰੂ ਹੋਈ ਹੈ। ਦਵਿੰਦਰ ਇੱਕ ਵਾਰ ਜ਼ਰੂਰ ਜਿਹੜਾ ਦਿਖਾਓ Fortis ਦੇ ਐਮਰਜੈਂਸੀ ਵਾਰਡ ਦੇ ਬਾਹਰ, ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋਵੋਗੇ ਬਹੁਤ ਸਾਰੇ ਲੋਕ ਇੱਥੇ ਪਹੁੰਚ ਰਹੇ ਨੇ, ਆਰਟਿਸਟ ਪਹੁੰਚ ਰਹੇ ਨੇ, ਗੁਰਪ੍ਰੀਤ ਸਿੰਘ ਜੀਪੀ ਇੱਥੇ ਆਏ ਔਰ ਹੁਣੇ ਹੁਣੇ ਤੁਹਾਨੂੰ ਦੱਸ ਦਈਏ ਕਿ ਰੁਪਿੰਦਰ ਹਾਂਡਾ ਆ ਕੇ ਗਏ ਨੇ ਔਰ ਸਾਰੇ ਸਿੰਗਰ ਗਿੱਪੀ ਗਰੇਵਾਲ ਹੋਣ ਤੁਸੀਂ ਦੇਖ ਸਕਦੇ ਹੋਵੋਗੇ ਸਾਹਮਣੇ ਪੂਰੀ ਸਿਕਿਉਰਿਟੀ ਜਿਹੜੀ ਇੱਥੇ ਵਧਾਈ ਗਈ ਹੈ। ਤਾਂ ਲਗਾਤਾਰ ਸਾਰੇ ਸਿੰਗਰ ਜਿਹੜੇ ਇੱਥੇ ਪਹੁੰਚ ਰਹੇ ਨੇ। Fortis ਦੇ ਡਾਕਟਰਸ ਦੇ ਵੱਲੋਂ ਡਿਕਲੇਅਰ ਕਰ ਦਿੱਤਾ ਗਿਆ ਹੈ ਦਸ ਪਚਵੰਜਾ ਤੇ ਉਹਨਾਂ ਦੀ ਜਿਹੜੀ ਮੌਤ ਦੀ ਖਬਰ ਹੈ ਇਹ ਉਹਨਾਂ ਦੇ ਵੱਲੋਂ ਲਿਖੀ ਗਈ ਹੈ ਕਿ ਦਸ ਪਚਵੰਜਾ ਤੇ ਉਹਨਾਂ ਦੀ ਮੌਤ ਹੋ ਚੁੱਕੀ ਸੀ, ਦੇਹਾਂਤ ਹੋ ਚੁੱਕਿਆ ਸੀ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ, Fortis ਦੇ ਬਾਹਰ ਅਸੀਂ ਲਗਾਤਾਰ ਰਿਪੋਰਟਿੰਗ ਤੁਹਾਨੂੰ ਦਿਖਾ ਰਹੇ ਹਾਂ। ਔਰ ਇੱਕ ਵਾਰ ਫਿਰ ਤੋਂ ਜਿਹੜਾ ਦਵਿੰਦਰ, ਜਿਹੜਾ ਹੈ ਤਸਵੀਰਾਂ ਜ਼ਰੂਰ ਦਿਖਾਈ ਚੱਲੋ ਨਾਲ ਨਾਲ, ਕਿਉਂਕਿ ਲਗਾਤਾਰ ਲੋਕ ਜਿਹੜਾ ਦੇਖ ਦੇਖ ਰਹੇ ਨੇ। ਲੋਕ ਜਿਹੜੇ ਸਾਰੀ ਦੁਨੀਆ ਦੇ ਵਿੱਚ ਜਿੱਥੇ ਅਰਦਾਸਾਂ ਹੋਈਆਂ, ਬਹੁਤ ਸਾਰੇ ਲੋਕਾਂ ਨੇ ਜਿਹੜੀਆਂ ਦੁਆਵਾਂ ਕੀਤੀਆਂ, ਤਾਂ ਤੁਸੀਂ ਉੱਥੇ ਦੇਖ ਸਕਦੇ ਹੋਗੇ ਹੁਣ ਜਿਹੜਾ ਹੈਗਾ Rajvir Jawanda ਦੇ ਬਹੁਤ ਸਾਰੇ ਦੋਸਤ ਉਹਨਾਂ ਨੂੰ ਮਿਲ ਕੇ ਵੀ ਵਾਪਸ ਆ ਰਹੇ ਨੇ। ਤਾਂ ਉਹ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਡਾਕਟਰਸ ਦੇ ਵੱਲੋਂ ਡਿਕਲੇਅਰ ਕੀਤਾ ਗਿਆ ਹੈਗਾ, ਦਸ ਪਚਵੰਜਾ ਤੇ ਆਖਰੀ ਸਾਹ ਲਏ ਨੇ। ਇਹ ਡਾਕਟਰਸ ਦੇ ਵੱਲੋਂ ਮੈਡੀਕਲ ਬੁਲੇਟਿਨ ਜੋ ਭੇਜਿਆ, ਹੁਣੇ ਹੁਣੇ ਜੋ ਮੈਡੀਕਲ ਬੁਲੇਟਿਨ ਭੇਜਿਆ, ਉਸ ਦੇ ਵਿੱਚ ਇਹ ਗੱਲ ਲਿਖੀ ਗਈ ਹੈ। ਤੁਹਾਨੂੰ ਦੱਸਿਆ ਸੀ ਕਿ ਕਾਰਡਿਕ ਅਰੈਸਟ ਆਇਆ, ਅੱਜ ਸਵੇਰੇ ਸਵੇਰੇ ਕਾਰਡਿਕ ਅਰੈਸਟ ਆਇਆ, ਔਰ ਉਸ ਤੋਂ ਬਾਅਦ ਲਗਾਤਾਰ ਤੁਸੀਂ ਦੇਖੋ ਕਿਸ ਪ੍ਰਕਾਰ ਦੀ ਸਿਕਿਉਰਿਟੀ ਜਿਹੜੀ ਇੱਥੇ ਤਾਇਨਾਤ ਕੀਤੀ ਗਈ ਹੈ। ਹੁਣੇ ਹੁਣੇ ਜਿਹੜਾ ਮੈਡੀਕਲ ਬੁਲੇਟਿਨ ਭੇਜਿਆ Fortis ਦੇ ਡਾਕਟਰਸ ਨੇ, ਉਹਦੇ ਵਿੱਚ ਸਾਫ਼ ਤੌਰ ਤੇ ਚੀਜ਼ਾਂ ਲਿਖੀਆਂ ਨੇ ਕਿ ਦਸ ਪਚਵੰਜਾ ਤੇ Rajvir Jawanda ਇਸ ਸੰਸਾਰ ਨੂੰ ਛੱਡ ਕੇ ਚਲੇ ਗਏ। ਕੈਮਰਾ ਪਰਸਨ ਦਵਿੰਦਰ ਨਾਮ ਮਨਦੀਪ ਜੋਤ, Fortis.